ਲਓ ਵੀ ਸੰਗਤੇ, ਜਿਹਦਾ ਬੜੀ ਬੇਸਬਰੀ ਨਾਲ ਆਪਾਂ ਨੂੰ ਇੰਤਜ਼ਾਰ ਸੀਗਾ ਤੇ ਉਹ ਮਹਾਨ ਸ਼ਖਸੀਅਤਾਂ ਆਪਣੇ ਵਿਚਕਾਰ ਪਹੁੰਚ ਰਹੀਆਂ ਨੇ। 5-7 ਮਿੰਟਾਂ ਦੇ ਵਿੱਚ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ ਇੱਕ ਇਹੋ ਜਿਹੀ ਮਹਾਨ ਸ਼ਖਸੀਅਤ ਨੂੰ। ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ, ਰੱਬ ਨੇ ਬਣਾਈਆਂ ਜੋੜੀਆਂ। ਕੁੜੀ ਮੁੰਡੇ ਨਾਲੋਂ ਸੋਹਣੀ ਤੇ ਮੁੰਡਾ ਕੁੜੀ ਨਾਲੋਂ ਸੋਹਣਾ।
ਵਾਹ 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 ਵਾਹ।
ਵਾਹ ਵਾਹ। ਉਹ ਵਾਹ ਵਾਹ ਨੂੰ ਮੈਂ ਸ਼ੇਰ ਸੁਣਾਇਆ ਹੈਗਾ।
ਸ਼ੇਰ ਹੀ ਸੁਣਾਇਆ।
ਸੁਭਾਨ ਅੱਲਾਹ, ਸੁਭਾਨ ਅੱਲਾਹ।
ਲੋਕ ਤਾਂ ਭਾਲੂ ਕੁੱਟਦੇ ਹੈਗੇ ਜਾਂ ਕਰਦੇ, ਆਪਾਂ ਇਹਨਾਂ ਤੇ ਬੰਨ੍ਹ ਕੇ ਰੱਖਦੇ ਆਂ। ਆਏ ਡੌਲਿਆਂ ਤੇ ਜੀ, ਡੌਲਿਆਂ ਤੇ। ਬਸ ਕੀ ਆ ਨਾ, ਆਇਆ ਮੁੰਡੇ ਨੂੰ ਬੋਲ ਮਾਰਦਾ। ਓਏ ਨਹੀਂ ਗੱਲ ਸੁਣਦਾ ਬੱਲੀ। ਲਓ ਬਈ, ਹੁਣ ਤੁਹਾਡੇ ਵਿਚਕਾਰ ਕੀਚਰ ਬਾਬਾ ਪਹੁੰਚ ਰਹੇ ਆ। ਕੀਚਰ ਬਾਬਾ come on the stage, come on the stage. ਕੀਚਰ ਬਾਬਾ, ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ ਕੀਚਰ ਬਾਬਾ ਪਹੁੰਚ ਰਹੇ ਆ।
ਯਾਰ, ਵਿਆਹ ਦਾ ਪ੍ਰੋਗਰਾਮ ਹੈ ਯਾਰ।
ਓ ਚੁੱਪ ਕਰਕੇ ਬਹਿ ਜਾ।
ਕੱਢਣ ਦਾ ਪ੍ਰੋਗਰਾਮ।
ਹੈਗਾ ਪੁੱਛਾ ਕੱਢਣਾ, ਬਹਿ ਜਾ ਚੁੱਪ ਕਰਕੇ, ਕੀਚਰ ਬਾਬਾ ਆਉਂਦਾ ਗਾ। ਸਾ ਰੇ ਗਾ ਮਾ ਪਾ। ਵਾਲ ਖਿਲਾਰ ਕੇ ਆ ਜਾ ਨੀ, ਮੋਰ ਦੀਆਂ ਪੈਲਾਂ ਪਾ ਜਾ ਨੀ, ਵਾਲ ਖਿਲਾਰ ਕੇ ਆ ਜਾ ਨੀ, ਮੋਰ ਦੀਆਂ ਪੈਲਾਂ ਪਾ ਜਾ ਨੀ। ਜੇ ਵਾਲ ਮੈਂ ਖੋਲ੍ਹ ਦੂੰ, ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਕੜ੍ਹੀ ਚੌਲ ਡੋਲ੍ਹ ਦੂੰ, ਲਹਿੰਗੇ ਤੇ ਕੜ੍ਹੀ ਚੌਲ ਡੋਲ੍ਹ ਦੂੰ ਨੀ। ਹਾਏ।
ਬੋਲ ਭੈਰੋ ਛੜੀਏ ਕੀ
ਜੈ ਹੋ।
ਬੋਲ ਆਈ ਹੋਈ ਮੂਰਖ ਸਾਧ ਸੰਗਤ ਕੀ
ਜੈ ਹੋ।
ਬੋਲ ਭੁੱਖੀ ਸੰਗਤ ਕੀ
ਜੈ ਹੋ।
ਬੋਲ ਕੀਚਰ ਠੱਗ ਕੀ
ਜੈ ਹੋ।
ਜੈ ਹੋ। ਆ ਵੀ ਪੁੱਛਾਂ, ਜਿਉਂਦਾ ਰਹਿ, ਜਿਉਂਦਾ ਰਹਿ ਬੱਲੇ, ਜਿਉਂਦਾ ਰਹਿ, ਜਿਉਂਦਾ ਰਹਿ, ਸ਼ਾਬਾਸ਼। ਲਿਆ ਵੀ ਚੇਲਿਆ, ਕਰ ਗਏ ਕੋਈ? ਹਾਂ।
ਬਾਬਾ, ਤੂੰ ਆਇਆ ਨਾ ਸੀ।
ਹਾਂ।
ਆਂਹਦਾ ਕਿ ਆਪਣੇ ਮਗਰ ਸੰਗਤ ਆਈ ਸੀਗੀ, ਜਿਹੜੇ ਪੁੱਛਾਂ ਹੀ ਲੈਣ ਆਈ ਸੀ।
ਅੱਛਾ।
ਕਿੱਥੇ ਆ ਉਹ? ਮਾਰ ਲਾ ਬੋਝ, ਅੱਜ ਕੁਛ ਬਣਿਆ ਨਹੀਂ।
ਗੱਲ ਸੁਣ ਲੈ ਮੇਰੀ।
ਹਾਂ।
ਆਪਣੇ 2 ਮਿੰਟ ਖੜ੍ਹ, ਇੱਥੇ ਤਾਂ ਭੀੜ ਦੇਖੀਂ, ਲੋਕ ਆਉਂਦੇ ਇਹੋ ਜਿਹੇ ਕੰਮਾਂ 'ਚ, ਗੁਰੂ ਘਰ 'ਚ ਤਾਂ ਜਾਂਦੇ ਹੀ ਨਹੀਂ। ਆ ਮੈਂ ਮਾਰ ਕੇ ਦੋ ਚਾਰ ਗੱਪ ਹੁਣ ਲੁੱਟ ਲੈਣਾ, ਤੂੰ ਘਬਰਾ ਨਾ।
ਤੇ ਨਾ ਜਿਹੜੇ ਇੱਥੇ 80 ਰੁਪਏ ਪਏ ਸੀ, ਕਿਹਨੇ ਚੱਕੇ ਇੱਥੇ? 80 ਰੁਪਏ ਧਰੇ ਸੀ।
ਉਹ ਤਾਂ ਮੈਂ, ਰੌਲਾ ਨਾ ਪਾ। ਤੇਰੀ ਆਂਟੀ ਨੂੰ ਦੇ ਤੇ ਉਹਨੇ, ਡਾਟਾ ਮੁੱਕ ਗਿਆ ਸੀ, 2 GB data ਪਵਾਉਣਾ ਉਹਨੇ।
ਚੱਲ ਠੀਕ ਹੈ ਫਿਰ, ਚੁੱਪ।
ਹਾਂ, ਉਹ ਇੱਕ ਹੋਰ ਸੁਣ ਲਾ।
ਹਾਂ।
ਅੱਜ ਮੈਚ ਚੱਲੂਗਾ ਪੰਜਾਬ ਕਿੰਗਸ ਦਾ ਤੇ ਮੁੰਬਈ ਇੰਡੀਅਨ ਦਾ।
ਤੇ ਫਿਰ ਬਾਬਾ?
ਉਹਦੇ ਚ ਆਪਣੀ ਪੰਜਾਬ ਨੂੰ ਆਪਾਂ ਸਪੋਰਟ ਕਰਨੀ ਆ।
ਫਿਰ ਬਾਬਾ, ਹਾਂ, ਲਾਜ਼ਮੀ ਪੱਕੀ ਸਪੋਰਟ ਆਪਣੀ।
ਬਾਕੀ ਮੈਂ ਕਰੂੰਗਾ ਧੂਣਾ ਧਾਮਣ।
ਧੂਣਾ ਧਾਮਣ।
ਬਾਕੀ ਆਪਣੇ ਘਰ ਜਿੱਤਣਾ ਤਾਂ ਉਹਨਾਂ ਦੇ ਆਪਦੇ ਹਿੱਕ ਦੇ ਜ਼ੋਰ ਤੇ ਹੈ। ਇਹ ਤਾਂ ਆਪਣਾ ਨਾਂ ਬਚ ਜੂ ਵੀ ਉਹਨਾਂ ਨੇ ਟੂਣਾ ਟਾਮਣ ਕਰਿਆ ਸੀ। ਲਿਆ ਮਾੜਾ ਫਿਰ ਮੈਂ ਪਾਣੀ ਕਰ ਦਿਆਂ।
ਲੈ, ਲੈ ਬਾਬਾ, ਬਾਬਾ ਮੰਤਰ ਪੂਰਾ ਸਿਰੇ ਵਾਲਾ ਪੜ੍ਹਦੀਂ, ਉਹ ਮੰਤਰ ਪੜ੍ਹਦੀਂ।
ਪਾਣੀ ਪੀਣ ਦੇ ਕੰਮ ਆਉਂਦਾ ਹੈ। ਮੈਂ ਮਾੜਾ ਇਹਨਾਂ ਨੂੰ ਜਾਣ ਕੇ ਧਜਾਉਣਾ, ਟੂਣਾ ਟਾਮਣ ਜਿਹਾ ਕਰਕੇ ਡਰ ਜਾਣਗੇ ਇਹਨੇ ਨਾਲ। ਪੈਸੇ ਟੇਕਣਗੇ ਫਿਰ ਮੱਥਾ।
ਕਰਦੇ, ਕਰਦੇ, ਹਾਂ। ਕਰਦੇ, ਕਰਦੇ।
ਮੂਰਖ ਲੋਕਾਂ ਨੂੰ ਠੱਗਣ ਦਾ ਤਰੀਕਾ ਬਣਾਇਆ ਹੈ, ਪਾਣੀ ਦਾ ਛਿੱਟਾ ਲਾਇਆ ਹੈ, ਲੋਕਾਂ ਦੀਆਂ ਜੇਬ ਦੇ ਵਿੱਚੋਂ 100-100 ਕਢਾਇਆ ਹੈ ਤੇ ਆਪਣਾ ਮੋਬਾਈਲ ਦਾ ਨੈਟ ਪੈਕ ਪਵਾਇਆ ਹੈ। ਬੜਾ ਕੀਚਰ ਠੱਗ ਕੀ।
ਜੈ ਹੋ।
ਗੱਲ ਇਹ ਹੈ
ਕਰਤੀ ਕੁਰਲੀਆਂ ਤੂੰ ਕਰਤੀ।
ਓਏ ਇਹ ਤੈਨੂੰ ਪਤਾ ਨਹੀਂ, ਇਹ 100 ਟਸਨੇ ਹੁੰਦੇ ਆ।
ਬਾਬਾ, ਮੈਨੂੰ ਤਾਂ ਤੇਰੀ ਤਾਂ ਹਾਸੀ ਆਉਂਦੀ ਆ, ਕਿਤੇ ਪਾਣੀ ਤਾਂ ਨਹੀਂ ਨੂਣ ਕਰਾਰਾ ਸੀ?
ਮੈਨੂੰ ਵੀ ਐਂ ਲੱਗਾ ਕੰਜਰਾ ਕਿਸੇ ਜਵਾਕ ਦਾ ਮੂਤ ਤਾਂ ਨਹੀਂ ਪਤਾ ਚੱਲਿਆ ਕਿ।
ਪਤਾ ਨਹੀਂ ਕੀ ਚੀਜ਼ ਸੀ ਬਾਬਾ।
ਚੱਲ ਕੋਈ ਨਹੀਂ।
ਕੋਈ ਨਹੀਂ, ਚੱਲ ਚੱਲਣ ਦੇ।
ਚੱਲ, ਜਵਾਕਾਂ ਦਾ ਕਾਹਦਾ ਹੁੰਦਾ।
ਜਵਾਕਾਂ ਦਾ ਕਾਹਦਾ ਹੁੰਦਾ ਉਹ।
ਲੈ ਕਰ।
ਹਾਂ।
ਲੈ ਵੀ ਤੇਰੇ ਵਾਲੀ ਗੱਲ ਆ, ਪੈਸਾ ਤਾਂ ਇੱਕ ਵੀ ਹੈ ਨਹੀਂ ਇੱਥੇ।
ਹਾਂ।
ਨਾ ਚੇਲਿਆ, ਚੱਕ ਕੋਈ ਫਿਰ।
ਚੱਕ ਗਏ ਬਾਬਾ?
ਹਾਂ, ਕੋਈ ਕਰਗੇ ਪੁੱਛ ਕੱਢ ਕੇ ਕਿਸੇ ਦੀ ਕਰਗੇ ਭਲਾ।
ਕਰ ਦਿੰਨੇ ਆ ਭਲਾ ਬਾਬਾ।
ਹਾਂ।
ਮੇਰੇ ਸਾਵਲੇ ਜੇ ਰੰਗ ਤੇ ਨਾ ਜਾਵੀਂ, ਸਾਵਲੇ ਜੇ ਨੀ ਮੇਰੇ ਸਾਵਲੇ ਜੇ, ਸਾਵਲੇ ਜੇ ਰੰਗ ਤੇ ਨਾ ਜਾਵੀਂ, ਨੀ ਮਾਂ ਮੈਨੂੰ ਚੰਨ ਆਖਦੀ, ਨੀ ਮਾਂ ਮੈਨੂੰ ਚੰਨ ਆਖਦੀ, ਹਾਏ ਨੀ ਮਾਂ ਮੈਨੂੰ ਚੰਨ ਆਖਦੀ, ਨੀ ਮਾਂ ਮੈਨੂੰ ਚੰਨ ਆਖਦੀ, ਮੇਰੇ ਸਾਵਲੇ ਜੇ ਰੰਗ ਤੇ ਨਾ ਜਾਵੀਂ, ਨੀ ਮਾਂ ਮੈਨੂੰ ਚੰਨ ਆਖਦੀ, ਨੀ ਮਾਂ ਮੈਨੂੰ ਚੰਨ ਆਖਦੀ।
ਆਖਦੀ, ਉਹ ਮਾਂ ਮੈਨੂੰ ਚੰਨ ਆਖਦੀ, ਨੀ ਮਾਂ ਮੈਨੂੰ ਚੰਨ ਆਖਦੀ, ਨੀ ਮਾਂ ਮੈਨੂੰ ਚੰਨ ਆਖਦੀ, ਜਾਈ ਨੀ ਮਾਂ ਮੈਨੂੰ ਚੰਨ ਆਖਦੀ, ਨੀ ਮਾਂ ਮੈਨੂੰ ਚੰਨ ਆਖਦੀ। ਯਾਰ ਗਾਣਾ ਤਾਂ ਇਹ ਆਪਣੇ ਕਮਰ ਗਰੇਵਾਲ ਨੇ ਨਹੀਂ ਗਾਇਆ ਸੀ?
ਕਮਲ ਗਰੇਵਾਲ ਦੀ ਹੈ ਗਾਣਾ ਬਾਬਾ।
ਹਨਾ?
ਹਾਂ ਹਾਂ।
ਹਾਂ, ਫਿਰ ਹੁਣ ਐ ਕਰ, ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ।
ਹਾਂ, ਇਹ ਵੀ ਲਾ ਦਈਏ।
ਜਿਹੜੇ ਪੈਸੇ ਚਾਰ ਦੇ ਜੇਬ ਦੇ ਵਿੱਚ ਆ, ਉਹ ਵੀ ਤੇਰੇ ਲਵਾ ਦੇਣਗੇ ਬੀਬਾ।
ਬਸ ਠੀਕ ਆ, ਠੀਕ ਆ, ਠੀਕ ਆ।
ਬਾਬਾ ਕੀ ਆਖਿਆ?
ਹੋ ਕੁਛ ਨਹੀਂ, ਤੂੰ ਬੈਠ ਬੈਠ ਬੈਠ।
ਕੀ ਆਖਿਆ?
ਇਹ ਮੁੰਡਾ ਕੁਛ ਜ਼ਿਆਦਾ ਨਹੀਂ ਨੱਚਦਾ?
ਇਹ ਜਿਆਦੇ ਲੱਚਦਾ, ਇਹਨੂੰ ਲੁੱਟਾਂਗੇ।
ਹਾਂ ਚੱਲ ਠੀਕ ਆ, ਲੈ ਖੜ ਜਾ ਯਾਰ, ਇੱਕ ਤਾਂ ਨਹਾਤਾ ਨਹੀਂ ਕਈ ਦਿਨ ਕੋ, ਖੁਰਕ ਵਾਲੀ ਹੋਈ ਜਾਂਦੀ ਆ।
ਚੱਲ ਚੱਲ ਬਾਬਾ। ਨਾ ਨੀ ਨਾ ਜਾਵੀਂ। ਗਾਣਾ ਇਹ ਕਿਵੇਂ ਸੀ?
ਮਸਤ ਬਣਾ ਦੇਣਗੇ ਬੀਬਾ।
ਹਾਂ ਠੀਕ ਆ, ਠੀਕ ਆ, ਠੀਕ।
ਲੈ
ਨੀ ਨੱਚਣ ਲਾ ਦੇਣਗੇ ਬੀਬਾ, ਨੀ ਮਸਤ ਬਣਾ ਦੇਣਗੇ ਬੀਬਾ, ਨੀ ਤੇਰੇ ਸਾਰੇ ਜੇਬ ਤੇ ਪਏ ਆ ਜਿਹੜੇ ਉਹ ਵੀ ਲਵਾ ਦੇਣਗੇ ਬੀਬਾ, ਆ ਜਿਹੜੀ ਜੇਬ ਆ ਤੇਰੀ ਸਾਰੀ ਖਾਲੀ ਕਰਾ ਦੇਣਗੇ ਬੀਬਾ, ਨਾ ਜਾਈਂ।
ਇਹ ਬੀਬਾ ਨੀ ਮਸਤ ਬਣਾ ਦੇਣਗੇ ਬੀਬਾ, ਨਾ ਜਾਈ ਮਸਤ ਗੇ ਬੀਬਾ, ਮਸਤ ਬਣਾ ਦੇ ਗੇ ਬੀਬਾ। ਇੱਕ ਗੱਲ ਹੋਰ ਹੈ,
ਹਾਂ ਓਏ ਬਾਪੂ ਓਏ,
ਉਹ ਮੈਂ ਤੇਰਾ ਗੁਰੂ ਆ ਇੱਥੇ ਬਾਪੂ ਏ।
ਓਏ ਚੱਲ ਗੁਰੂ ਲਾਲਾ, ਐਂ ਤਾਂ ਗੁਰੂ ਤੈਨੂੰ ਮੰਨ ਲੈਨੇ ਆ,
ਹਾਂ ਹਾਂ।
ਐਂ ਜਗ੍ਹਾ ਤੂੰ ਹੋਇਆ ਬੈਠਾ ਸੀ, ਕੀ ਗੱਲ ਸੀ?
ਉਹ ਯਾਰ ਥੋੜੀ ਜਿਹੀ ਘਾਟ ਵਾਧ ਆ ਸਰੀਰ ਚ ਅੱਜ।
ਮਿਲਿਆ ਨੀ ਮਾਲ ਅੱਜ?
ਨਾ ਨਾ, ਬਾਹਲਾ ਔਖਾ, ਕਬਜੀ ਹੋਈ ਪਈ ਐ।
ਅੱਜ ਤਾਂ ਮੈਂ ਉਹ ਕਰ ਲਿਆ ਸੀ ਜਿਹੜਾ ਤੇਰਾ ਇੱਥੇ ਨਹੀਂ ਪਿਆ ਸੀ ਮਾਲ, ਤੇ ਮੈਂ ਚੱਕਤਾ ਸਾਰਾ,
ਹਾਂ ਹਾਂ, ਕੰਜਰਾ ਉਹ ਤੂੰ ਖਾ ਗਿਆ।
ਮੈਂ ਤਾਂ ਲਪੇਟਤਾ ਤੜਕੇ, ਹੁਣ ਫੇਰ ਸਰੀਰ ਮਾਲ ਮੰਗੀ ਜਾਂਦਾ।
ਹਾਂ ਨਹੀਂ ਨਹੀਂ, ਆ ਕੀ ਆ ਕੀ ਜਲੂਸ ਕੱਢਿਆ ਤੂੰ?
ਇਹ ਜਲੂਸ ਨਹੀਂ, ਜੇ ਇਸ ਨੂੰ ਕਹਿਤਾ ਨਾ ਮੈਂ ਚੁੱਪ ਜੀ ਭਲਾ ਯਾਰ, ਬਸ ਮੈਂ ਨਹੀਂ ਦੱਸਦਾ, ਚੁੱਪ ਚ ਭਲਾ।
ਹਾਂ ਹਾਂ
ਤੂੰ ਐਂ ਕਰ, ਮੇਰੀ ਗੱਲ ਸੁਣ, ਤੂੰ ਕੋਈ ਚੱਕ ਲੈ ਕੋਈ ਪਾਉਣ ਪੂਣ, ਮੈਂ ਗਾਣਾ ਗੁਣਾ ਗਾ ਦਿੰਦਾ ਤੇ ਕੋਈ ਬਣਾ ਕੇ ਦਿਹਾੜੀ, ਤੂੰ ਇੱਥੇ ਆਹ ਦੇਖੀ ਚੱਲ, ਇਹਦਾ ਕੀ ਦੇਖਣਾ ਤੂੰ।
ਹਾਂ ਹਾਂ, ਕੀ ਸੁਣਾ? ਚੱਲ ਠੀਕ ਹੈ, ਚੱਲ ਫਿਰ ਗਾ।
ਨੀ ਝੋਨਾ ਵੱਢ ਕੇ, ਝੋਨਾ ਵੱਢ ਕੇ ਕਣਕ ਬੀਜਣੀ, ਬਾਪੂ ਹੋਇਆ ਬਿਮਾਰ ਨੀ।
ਮੈਂ ਕਦੋਂ ਬਿਮਾਰ ਆ? ਮੈਨੂੰ ਬਿਮਾਰ ਕਰੀ
ਓਏ ਨਹੀਂ ਬਿਮਾਰ, ਤੇਰੀ ਗੱਲ ਨਹੀਂ ਕਰਦਾ ਯਾਰ।
ਹਾਂ।
ਆਫਟਰ ਆਲ ਗਾਣਾ ਇਹ।
ਅੱਛਾ, ਗਾਣੇ ਚ ਆ ਪੈਰਾ? ਠੀਕ।
ਹਾਂ, ਪੈਰਾ ਗਾਣੇ ਚ।
ਚੱਲ ਦੁਬਾਰਾ ਤੋਂ ਲਾ ਫਿਰ, ਮੈਂ ਭੁੱਲ ਗਿਆ ਸੀ।
ਭੁੱਲ ਗਿਆ।
ਮੈਂ ਕੀ ਨਹੀਂ ਕਦੇ ਬਾਪੂ ਹੈ ਬਿਮਾਰ, ਮੈਂ ਤਾਂ ਘੋੜੇ ਵਰਗਾ, ਮੈਨੂੰ ਬਿਮਾਰ ਨਾ ਕਰ।
ਠੀਕ ਆ, ਠੀਕ। ਚੰਗਾ ਚੰਗਾ।
ਚੱਲ ਠੀਕ ਆ।
ਨੀ ਝੋਨਾ ਵੱਢ ਕੇ ਕਣਕ ਬੀਜਣੀ, ਝੋਨਾ ਵੱਢ ਕੇ ਕਣਕ ਬੀਜਣੀ, ਝੋਨਾ ਵੱਢ ਕੇ ਕਣਕ ਬੀਜਣੀ, ਬਾਪੂ ਹੋਇਆ
ਬਿਮਾਰ ਨੀ ਚੰਡੀਗੜ੍ਹ ਵਾਲੀਏ।
ਆ ਤੇਰੇ ਫਿਕਰਾਂ 'ਚ ਸਾਧ ਬਣ ਗਏ ਯਾਰ ਨੀ ਚੰਡੀਗੜ੍ਹ ਵਾਲੀਏ, ਆ ਤੇਰੇ ਫਿਕਰਾਂ 'ਚ ਬਣ ਗਏ ਸਾਧ ਨੀ ਚੰਡੀਗੜ੍ਹ ਵਾਲੀਏ, ਨੀ ਚੰਡੀਗੜ੍ਹ।
ਝੋਨਾ ਵੱਢ ਕੇ ਕਣਕ ਬੀਜਣੀ, ਬਾਪੂ ਹੋਇਆ ਬਿਮਾਰ ਨੀ ਚੰਡੀਗੜ੍ਹ ਵਾਲੀਏ। ਤੇਰੇ ਦੁੱਖ ਵਿੱਚ ਬਣ ਗਏ ਸਾਧ ਨੀ ਚੰਡੀਗੜ੍ਹ ਵਾਲੀਏ,
ਨੀ ਚੰਡੀਗੜ੍ਹ ਵਾਲੀਏ।
ਨੀ ਮਿਸ ਕਾਲਾਂ ਨਾ ਮਾਰ ਨੀ
ਚੰਡੀਗੜ੍ਹ ਵਾਲੀਏ, ਤੂੰ ਤੰਗ ਨਾ ਕਰ।
ਕੀਚਰ ਨਾਥ ਕੀ
ਜੈ ਹੋ।
ਲੈ ਵੀ ਐ ਕਰੋ, ਮੁੰਡਾ ਖੜਾ ਹੋ ਜੇ, ਕੋਈ ਨੌਕਰੀ ਵਾਸਤੇ ਆਇਆ ਹੋਵੇ।
ਮੈਂ
ਅੱਛਾ, ਠੀਕ ਆ। ਕਿੰਨਾ ਪੜਿਆ?
PhD ਕੀਤੀ ਹੈ ਬਾਬਾ ਜੀ।
PhD?
ਹਾਂਜੀ।
ਇਹ ਬਣ ਗਿਆ ਪੀ ਹਾਂ।
ਇਹ ਬਾਬਾ ਪੰਜਾਬ ਆਫ ਕੈਂਸਰ ਸਿਟੀ ਬਣ ਗਿਆ ਇਹਦਾ ਮਤਲਬ।
ਹਾਂ। ਹਾਂ। ਅੱਛਾ, ਉੱਥੇ ਪੋਚੇ ਲਾਉਣਾ ਹੈ?
ਉਹ ਨਾ ਜੀ।
ਹਾਂ।
ਪੜ੍ਹਾਈ ਹੈ ਜੀ ਇੱਕ ਤਰ੍ਹਾਂ ਦੀ।
ਅੱਛਾ, ਪੜ੍ਹਾਈ ਹੈ।
ਪੜ੍ਹਾਈ ਕਾਹਦੀ ਆ? PhD ਆ ਦੇਖ ਪੀ ਤੇ।
ਤੂੰ ਜਾ ਕੇ ਉੱਥੇ ਬਹਿ ਜਾ, ਮੈਨੂੰ ਕੋਈ ਲੁੱਟ ਲੈਣ ਦੇ।
ਲੁੱਟ ਲੈ।
ਵਿੱਚ ਆ ਕੇ ਵੜ ਜੂਗਾ ਬਾਪੂ ਬਾਪੂ।
ਉਹ ਚੰਗਾ ਨਹੀਂ।
ਤਾਂ ਹੀ ਤਾਂ ਤੇਰਾ ਕੋਈ ਵਿਆਹ ਨਹੀਂ ਕਰਦਾ ਸਿਧਰੇ ਦਾ।
ਅੱਛਾ।
ਆਹੋ, ਚੁੱਪ।
ਕੋਈ ਨਹੀਂ, ਚੱਲ।
ਤੇ ਹੁਣ ਤੂੰ ਨੌਕਰੀ ਲਵਾ ਦਈਏ ਤੈਨੂੰ?
ਲਵਾ ਦਿਓ ਬਾਬਾ ਜੀ।
ਅੱਛਾ, ਤੇ ਕੋਈ ਨਾਲ ਨਹੀਂ ਆਇਆ ਤੇਰਾ ਮਾਂ ਪਿਓ?
ਮੈਂ ਇਕੱਲਾ ਹੀ ਆਇਆ ਬਾਬਾ ਜੀ।
ਕੱਲਾ ਹੀ ਆਇਆ, ਘਰ ਚ ਤੂੰ ਹੀ ਸਿਆਣਾ ਜ਼ਿਆਦੇ?
ਐਂ ਤਾਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਬਾਬਾ ਜੀ।
ਅੱਛਾ, ਕਮਲਾ ਹੈ?
ਨਾ ਜੀ।
ਹਾਂ।
ਸਿਆਣਾ ਵੀ ਹੈ।
ਸਿਆਣਾ ਵੀ ਹੈ।
ਸਾਰੇ ਘਰ ਚ ਸਿਆਣੇ ਆ ਬਸ।
ਅੱਛਾ ਠੀਕ ਹੈ, ਤੈਨੂੰ ਛੱਡ ਕੇ।
ਨਾ ਜੀ, ਮੈਂ ਵੀ ਸਿਆਣਾ ਵਿੱਚ ਮਿਲਾ ਕੇ।
ਹੁਣ ਤੂੰ ਨੌਕਰੀ ਲੱਗਣਾ?
ਹਾਂਜੀ।
ਤੂੰ ਐਂ ਕਰ, ਨੌਕਰੀਆਂ ਨੂਕਰੀਆਂ ਤਾਂ ਕਿਹੜੀਆਂ ਦਿੰਦੀਆਂ ਸਰਕਾਰਾਂ, ਤੂੰ ਸਾਡੇ ਨਾਲ ਰਲ ਜਾ, ਤੇਰਾ ਚੇਲਾ ਸਾਧ ਬਣ ਜਾ, ਚੰਗਾ ਖਾਣ ਪੀਣ ਨੂੰ ਚੰਗੇ ਲੋਕ ਲੁੱਟਿਆ ਕਰਾਂਗੇ। ਨੌਜਵਾਨ ਮੁੰਡਾ ਵਧ ਗਿਆ, ਦੋ ਸਿਰ ਕਮਾਏ ਤੇ ਰੁਪਈਏ ਲੁੱਟੇ।
ਕਿੰਨੇ ਕੁ ਰੁਪਏ ਬਣ ਜਾਂਦੇ ਬਾਬਾ?
ਮੈਂ ਕਹਿਣਾ ਇੱਥੇ ਤਾਂ ਜਿੰਨਾ ਸਿਰ ਵੱਧ ਕਮਾਏਗਾ ਓਨੀ ਰੁਪਈਏ ਹੈ।
ਬਸ ਫਿਰ ਮੈਂ ਤਾਂ ਤੁਹਾਡੇ ਨਾਲ ਹੀ ਰੱਖ ਲਊ।
ਬਾ ਫਿਰ ਤੂੰ ਬੈਠ, ਤੈਨੂੰ ਚੇਲਾ ਮੰਨ ਲਿਆ ਬਸ। ਤੂੰ ਛੱਡ ਪਰੇ, ਨੌਕਰੀਆਂ ਨਹੀਂ ਦਿੰਦੀਆਂ ਸਰਕਾਰਾਂ ਅੱਜ ਕੱਲ, ਠੀਕ ਹੈ? ਹਾਂ।
ਬਾਬਾ, ਮੈਂ ਵੀ ਨੌਕਰੀ 'ਚ ਲੱਗਣਾ ਜੀ।
ਕੋਈ ਨਹੀਂ, ਪਰਵਾਹ ਨਾ ਮੰਨ, ਤੂੰ ਖੜ ਜਾ ਇੱਕ ਮਿੰਟ, ਮਾੜਾ ਜਿਹਾ ਫੋਨ ਚੱਲ ਰਹੀ ਹੈ ਤੇਰਾ। ਲੈ ਹੁਣ ਐ ਕਰ।
ਬਾਬਾ ਗੱਲ ਤਾਂ ਸੁਣ ਲਾ।
ਹੋ।
ਕੀ ਆਂਦਾ? ਕਹਿੰਦਾ ਤੁਹਾਡੇ ਨਾਲ ਹੀ ਰਲ
ਤੇ ਨੌਕਰੀਆਂ ਤਾਂ ਦਿੰਦੀਆਂ ਨਹੀਂ ਸਰਕਾਰਾਂ ਯਾਰ, ਹੋਰ ਕੀ ਕਰਨ?
ਇਹਨੂੰ ਐਂ ਕਹਦੇ ਕਿ ਪਹਿਲਾਂ 20,000 ਰੁਪਏ ਲਾ, ਮੈਂ ਕੰਮ ਸਿਖਾਈ।
ਰੁਪਈਆ ਤਾਂ ਭਾਵੇਂ ਤੂੰ ਲੱਖ ਲੈ ਲਈ ਤਾਂ ਦੇਣ ਨੂੰ ਤਿਆਰ ਹੈ, ਐਸੇ ਕੰਮਾਂ 'ਚ ਰੁਪਈਆ ਹੈ।
ਠੀਕ ਹੈ।
ਹਾਂ, ਲੈ ਫਿਰ ਐ ਕਰਕੇ।
ਹਾਂ, ਕੀ ਕਰਕੇ?
ਤੂੰ ਐ ਕਰ।
ਹਾਂ।
ਮੈਂ ਗਾਉਣਾ ਗਾਣੇ।
ਤੇ ਮੈਂ ਨੱਚਦਾ।
ਹੁਣ ਤੂੰ ਪੁੱਛ ਕੱਢੀ।
ਮੈਂ ਕੱਢਦਾ, ਮੈਂ ਲਾਉਂ ਸਿਰਾ।
ਹਾਂ, ਉਹ ਐ ਕਰ, ਆ ਤੇਰਾ ਸਰਵਾਲਾ ਰੱਖ ਦੇ ਸਾਈਡ ਤੇ।
ਇਹ ਤਾਂ ਬਾਬਾ ਨਾਲ ਜਾਊ, ਇਹ ਤਾਂ ਉਮਰਾਂ ਤੀਕ।
ਅੱਛਾ।
ਹਾਂ।
ਇੱਕ ਗੱਲ ਸੁਣੀ, ਉਹ ਆਪਣੇ ਗਵਾਂਢੀਆਂ ਦੀ ਬੁੜੀ ਆਈ ਸੀ ਕਿਤੇ, ਉਹਨਾਂ ਦੇ ਜਵਾਕ ਦਾ ਤਾਂ ਨਹੀਂ ਚੱਕ ਲਿਆ? ਉਹ ਰੋਂਦਾ ਫਿਰਦਾ ਸੀ।
ਆ ਉਹਨਾਂ ਦੀ ਆ ਓਏ।
ਉਹ ਸਿਧਰਾ ਤੂੰ, ਮੈਨੂੰ ਪਤਾ ਹੀ ਹੈ।
ਓਏ ਉਹਨਾਂ ਦੀ ਆ ਓਏ, ਧਰ ਦਿੰਨੇ ਆ ਓਏ। ਕੁੱਟਦਾ ਤਾਂ ਨਹੀਂ, ਕੁੱਟਦਾ ਤਾਂ ਨਹੀਂ ਉਹਨਾਂ ਦਾ ਬੁੜਾ ਤਾਂ ਨਹੀਂ ਕੁੱਟਦਾ ਉਹਨਾਂ ਦਾ ਜਿਹਦਾ ਆਇਆ।
ਹੈ ਤਸੱਲੀ ਕੀ ਉਹਦੀ, ਘਰੇ ਜਾ ਕੇ ਇਹਨੂੰ ਬੰਨ ਲੈ, ਇੱਥੇ ਰੱਖ, ਇੱਥੇ ਰੱਖ ਦੇ, ਉਰੇ ਰੱਖ ਦੇ।
ਇੱਥੇ ਇੱਥੇ।
ਹਾਂ, ਆਹ ਲੋਕਾਂ ਨੂੰ ਐ ਹੋ ਜਾਊ ਕੋਈ ਸ਼ਕਤੀ ਹੈ, ਡਰਾ ਲਾਂਗੇ ਇਹਨੂੰ ਰੱਖ ਕੇ।
ਹਾਂ ਹਾਂ ਹਾਂ।
ਹਾਂ, ਸਤਿ ਸ੍ਰੀ ਅਕਾਲ। ਨਾਲੇ
ਏ ਨਾ ਏ ਨਮਸਕਾਰ ਏ।
ਆਹੋ, ਬਸ ਬਹਿ ਜਾ, ਬਸ ਉਹੀ ਬਥੇਰਾ ਸਿੱਧਰਾ ਤੂੰ ਲੈ ਕਰ।
ਹਾਂ।
ਮੈਂ ਤੈਨੂੰ ਹੁਣ ਗਾਉਣਾ ਗਾਣਾ।
ਮੈਂ ਪੁੱਛ ਕੱਢਾਂ ਪੁੱਛ।
ਪੁੱਛ, ਇੱਕ ਗੱਲ ਸੁਣ ਲਾ।
ਇਹਦੀ ਕੱਢਾਂ ਪੁੱਛ।
ਇਹ ਨਾ ਟੇਵੇ ਹੁੰਦੇ ਆ, ਹੁਣ ਨਵਾਂ ਮੁੰਡਾ ਆਊਗਾ ਕੋਈ, ਉਹਨੂੰ ਫਸਾ ਲਾਂਗੇ। ਆ ਭਾਈ ਗਾਹਕ ਆ ਗਿਆ। ਰਾਮ ਭਾਈ ਰਾਮ, ਭਲਾ ਕਰੇ ਭਾਈ, ਭਲਾ ਕਰੇ ਨੌਜਵਾਨ।
ਸਤਿ ਸ਼੍ਰੀ ਅਕਾਲ।
ਹਾਂ ਹਾਂ, ਠੀਕ ਆ, ਠੀਕ ਆ ਬਿੱਲਾ। ਕਿਹੜਾ ਪਿੰਡ ਆ ਨੌਜਵਾਨ ਦਾ?
ਮੈਂ ਇਧਰੋਂ ਬਹਿਮਣ ਕਨੋਂ ਆਇਆ ਬਾਬਾ।
ਬਹਿਮਣ ਗਣੂ, ਤਾਂ ਹੀ ਵਹਿਮੀ ਵਾਲੇ ਹੋ ਲੋਕ ਜਿਹੜੇ ਇਧਰ ਫਸੀ ਜਾਂਦੇ ਸਾਡੇ ਕੋਲੇ ਆ ਕੇ। ਠੀਕ ਆ, ਬੈਠ, ਕਰਦੇ ਆ ਭਲਾ ਤੇਰਾ, ਬੈਠ ਬੈਠ ਬੈਠ।
ਬਾਈ ਵੱਡਿਆ ਰਹਿ ਗਿਆ ਬਾਬਾ ਮੈਂ।
ਮੈਂ ਕਹਿੰਦਾ ਪਰਵਾਹ ਨਾ ਕਰ, ਮੈਂ ਕਿਹਾ ਚੱਕ ਦਾਂਗੇ ਫੱਟੇ, ਉਡਾ ਦਾਂਗੇ ਬਾਹਰ ਚ ਰੂੜੀ।
ਆਪਣੇ ਤੇ ਦੋਨਾਂ ਤੇ ਘਰ ਦੇ ਆਸ ਨਹੀਂ ਕਰਦੇ ਤੇ ਆਪਣੇ ਤੇ ਆਸ ਰੱਖੀ ਬੈਠਾ ਚੱਕ ਦੇ।
ਤੂੰ ਚੁੱਪ ਕਰਕੇ ਲੁੱਟ ਲਾ। ਲੈ ਮੈਂ ਉਰੇ ਲਿਆ ਢੋਲਕੀ ਆਪਣੀ। ਤੈਨੂੰ ਸਾਰੀ ਉਮਰ ਅਕਲ ਨਹੀਂ ਆਉਣੀ।
ਉਹ ਗਲਤੀ ਹੋ ਗਈ ਬਾਬਾ, ਕਰ ਦੇ ਇੱਕ ਮਿੰਟ, ਮੈਂ ਕਰਦਾ ਸੈੱਟ ਬੱਟ ਕੰਮ।
ਬਸ ਖੜ ਜਾ।
ਤੂੰ ਆ ਇੱਥੇ।
ਓਏ ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਿਸ਼ਾਂ ਕਰੀਏ। ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਿਸ਼ਾਂ ਕਰੀਏ।
ਬਾਬਾ।
ਇਸ ਤਨ ਨੇ ਮੁੱਕ ਜਾਣਾ, ਇਸ ਤਨ ਨੇ ਮੁੱਕ ਜਾਣਾ, ਭਾਵੇਂ ਰੋਜ਼ ਮਾਲਿਸ਼ਾਂ ਕਰੀਏ। ਰੋਟੀ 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 ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਿਸ਼ਾਂ ਕਰੀਏ।
ਓ ਬਾਪੂ ਓਏ, ਓਏ ਇਹਨੂੰ ਕੀ ਹੋ ਗਿਆ ਹੁਣ? ਇਹਦਾ ਭਗਤੀ ਚ ਜ਼ਿਆਦੇ ਆ ਗਿਆ, ਬੈਠੇ ਚ ਫਾਇਦਾ।
ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਿਸ਼ਾਂ ਕਰੀਏ। ਰੋਟੀ ਲਿਆ ਦੋ, ਰੋਟੀ ਲਿਆ ਦੋ, ਰੋਟੀ ਲਿਆ ਦੋ, ਨੀ ਭੈਣ ਅੰਤ ਪਿਆਰੀਏ ਨੀਗਾ।
ਓਏ ਬਾਬਾ, ਓ ਚੌਰਿਆ ਬੁੜਿਆ, ਓਏ ਇੱਥੇ ਸਾਧ ਸੰਗਤ ਆ, ਕੀ ਬੋਲੀਆਂ ਜਿਹੀਆਂ ਪਾਈ ਜਾਂਦਾ ਤੂੰ?
ਹਾਂ। ਓ ਉਹ ਮੈਨੂੰ ਨਾ ਇਹ ਤੈਨੂੰ ਪਤਾ ਫਿਰ ਵਿਆਹ ਹੋਇਆ ਨਹੀਂ ਹੋਇਆ ਮੇਰਾ ਤਾਂ।
ਉਹ ਚੱਲ ਕੋਈ ਨੀ ਬਾਬਾ, ਰੋਣਾ ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ।
ਉਹ ਮੈਨੂੰ ਆਇਆ।
ਉਹ ਤਾਂ ਮੇਰੀ ਬੇਬੇ ਬੜੀ ਸੋਹਣੀ ਸੀ।
ਆਹੋ, ਸੋਹਣੀ ਆਪੇ ਸੀਗੀ ਪੁੱਤ, ਛੜੇ ਹੋ ਗਏ ਦੋਵੇਂ ਪਿਓ ਪੁੱਤ।
ਔਰ
ਚੱਲ ਰੋਣ ਆਖਣ ਕੰਜਰ ਦੀ ਢੰਗੀ ਮਾੜਾ ਹਿਸਾਬ ਨਾਲ ਚੱਲ।
ਸਾਂਝੀ ਲੈਵਾਂਗੇ ਆਪਾਂ ਇੱਕ।
ਇੱਕ ਗੱਲ ਹੋਰ ਹੈ, ਤੂੰ ਐ ਟੈਨਸ਼ਨ ਨਾ ਲੈ, ਆਹ ਜਿਹੜਾ ਨਵਾਂ ਗਾਹਕ ਆਇਆ ਨਾ, ਇਹਨੂੰ ਪੱਟਦੇ ਆ।
ਹਾਂ ਹਾਂ, ਚੰਗਾ।
ਲੈ ਹੁਣ ਤੈਨੂੰ ਮੈਂ ਤਜਰਬਾ ਦੱਸਦਾ ਕਿਵੇਂ ਐ।
ਕਿਵੇਂ ਦੱਸ?
ਹੁਣ ਤੂੰ ਸਿਰ ਘੁਮਾ ਕੇ ਪਤਾ ਕੀ ਆਖੇਗਾ?
ਹਾਂ
ਕਾ ਕੋਈ ਨੌਜਵਾਨ ਮੁੰਡਾ ਆਇਆ ਹੋਵੇ ਹੁਣ ਨੌਕਰੀ ਦੀ ਤਲਾਸ਼ 'ਚ, ਘਰ ਬਾਰ ਬਾਰੇ ਪੁੱਛਣ ਆਇਆ ਹੋਵੇ ਬਾਈ, ਉਹ ਖੜਾ ਹੋ ਜੇ।
ਹਾਂ ਹਾਂ, ਠੀਕ ਹੈ ਠੀਕ ਹੈ, ਚੰਗਾ ਮੈਂ ਲਾ ਦੂੰਗਾ।
ਇਹ ਟੇਵੇ ਲਾਉਣੇ ਹੁੰਦੇ ਆ।
ਮੈਂ ਮੈਂ।
ਹਾਂ, ਲਵਾਂ ਗਾਣਾ।
ਉਹ ਮੁੰਦਰਾ ਬਲੌਰੀ ਨੱਥ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ? ਮੁੰਦਰਾ ਬਲੌਰੀ ਨੱਥ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ? ਬੰਬ ਆ ਗਿਆ, ਬੰਬ ਆ ਗਿਆ, ਬੰਬ ਆ ਗਿਆ ਵੇ ਜੱਟ, ਬੰਬ ਆ ਗਿਆ, ਪਸੰਦ ਆ ਗਿਆ, ਪਸੰਦ ਆ ਗਿਆ, ਮੇਰਾ ਕੀ ਕਸੂਰ ਹੁਣ ਪਸੰਦ ਆ ਗਿਆ। ਬੰਬ ਆ ਗਿਆ, ਬੰਬ ਆ ਗਿਆ, ਸਟੂਲਾ ਆ ਗਿਆ, ਸਟੂਲਾ ਆ ਗਿਆ ਜੋ।
ਸਤਿ ਸ੍ਰੀ ਅਕਾਲ ਬਾਬੂ।
ਸਤਿ ਸ੍ਰੀ ਅਕਾਲ ਭੂਤੋ। ਲੈ ਚੱਕ ਕੰਨ।
ਲੈ ਵੀ ਕੋਈ ਮੁੰਡਾ ਆਇਆ ਹੋਵੇ ਵਿਆਹ ਵਾਸਤੇ ਖੜਾ ਹੋ ਜੇ।
ਉਹ ਭਾਈ ਕੋਈ ਮੁੰਡਾ ਆਇਆ ਹੋਵੇ ਸੰਜੇ ਦੱਤ ਦੀ ਸ਼ਕਲ ਵਾਲਾ, ਖੜਾ ਹੋ ਜਾ ਭਾਈ ਓਏ।
ਮੈਨੂੰ ਸੰਜੇ ਦੱਤ ਕਹਿੰਦਾ ਯਾਰ, ਆਪਾਂ ਤਾਂ ਊਂ ਹੀ ਨਹੀਂ ਲੋਟ ਆਉਂਦੇ।
ਆਇਆ ਭਗਤ, ਉਰੇ ਆਇਆ।
ਉਰੇ ਆ ਜਾ, ਉਰੇ ਇੱਥੇ ਇੱਧਰ ਚਾ, ਇੱਧਰ ਮੇਰੇ ਕੰਨੀ, ਇੱਧਰ ਮੇਰੇ ਕੰਨੀ।
ਆਖਣ ਨੂੰ ਤਾਂ ਕੀ ਆਖਣਾ ਹੈ?
ਹਾਂ,
ਮੁੰਡਾ ਜਮਾ ਸੰਜੇ ਦੱਤ ਦੀ ਕਾਪੀ ਹੈ।
ਕਾਪੀ ਤਾਂ ਹੈਗਾਗਾ।
ਹਾਂ।
ਇਹਦੀ ਸ਼ਕਲ, ਇਹਦੇ ਵਾਲ ਜਮਾ ਸੰਜੇ ਦੱਤ ਨਾਲ।
ਹਾਂ, ਹਾਂ, ਜਮਾ ਸੰਜੇ ਦੱਤ ਨਾਲ ਮਿਲਦੇ ਆ।
ਮੈਂ ਆਖਿਆ ਬੜਾ ਆਖਿਆ।
ਮੈਨੂੰ ਪਹਿਲਾਂ ਭੁਲੇਖਾ ਪੈ ਗਿਆ ਸੀ ਵੀ ਸੰਜੇ ਦੱਤ ਆ ਗਿਆ।
ਹਾਂ ਭੁਲੇਖਾ ਮੈਂ ਵੀ ਆਖਿਆ, ਮੈਂ ਕਿਹਾ ਸਾਡੇ ਦੇ ਸੰਜੇ ਦੱਤ ਕਿਵੇਂ ਆ ਗਿਆ?
ਹਾਂ, ਅੱਛਾ ਕਿਵੇਂ ਆਇਆ ਕਾਕਾ?
ਵਿਆਹ ਨਹੀਂ ਹੁੰਦਾ ਜੀ, ਮੇਰੇ ਲਿਆਦੀਆਂ ਦੇ ਸਾਰਿਆਂ ਦੇ ਵਿਆਹ ਹੋਵੇ, ਮੇਰਾ ਵਿਆਹ ਨਹੀਂ ਹੁੰਦਾ।
ਵਿਆਹ ਤੇਰਾ ਹੁੰਦਾ ਨਹੀਂ?
ਹੋਰ।
ਅੱਛਾ,
ਵਿਆਹ ਤਾਂ ਸਾਡੇ ਘਰ ਦੇ ਅਸਾਂ ਸਾਡੇ ਤੇ ਨਹੀਂ ਰੱਖਦੇ ਲਈ, ਸਾਡੇ ਕੋਲੇ ਵਿਆਹ ਲੈ ਪੁੱਛਣਾ ਗਿਆ।
ਉਹ ਗੱਲ ਇੱਧਰ ਕੰਨ ਕੱਢ ਤੂੰ।
ਹਾਂ ਹਾਂ ਹਾਂ, ਵਿਆਹ ਦਾ ਪੁੱਛਣਾ ਹੈ।
ਹੋਰ ਮੈਂ ਤਾਂ
ਹਾਂ
ਕੁੜੀ
ਪੜ੍ਹਿਆ ਵੀ ਬੜਾ, ਐਮਏ ਕੀਤੀ ਆ, ਪੜ੍ਹਿਆ ਵੀ ਬੜਾ ਮੈਂ ਤਾਂ।
ਹਾਂ, ਐਵੇਂ ਕੀਤੀ ਐ, ਐਵੇਂ ਕਰੀਏ ਪਰ ਤਾਂ ਵਿਆਹ ਨਹੀਂ ਹੁੰਦਾ।
ਹੋਰ।
ਐਵੇਂ ਕਰੀਏ,
ਤੈਨੂੰ ਤਾਂ ਵਿਆਹ ਨਹੀਂ ਹੁੰਦਾ ਜਦੋਂ ਐਵੇਂ ਹੀ ਕਰੀ ਆ, ਐਵੇਂ ਤਾਂ ਵਿਆਹ ਹੀ ਨਹੀਂ ਹੁੰਦਾ ਫਿਰ।
ਐਵੇਂ ਕਰੀਏ। ਚੱਕ ਲੋ ਮੁੰਦਰਾਂ ਬਲੌਰੀ ਨੱਥ ਤੇਰੀਆਂ, ਕਦੋਂ ਪਾਵੇਂਗਾ ਤੂੰ ਵਿੱਚ।
ਚੱਕ ਲੋ ਲੌਰੀ ਨਾ ਥਾਂ ਤੇਰੀਆਂ
ਸੰਜੇ ਦੱਤ ਆ ਗਿਆ, ਸੰਜੇ ਦੱਤ ਆ ਗਿਆ, ਸਾਡੇ ਕੋਲੇ ਅੱਜ ਸੰਜੇ ਦੱਤ ਆ ਗਿਆ, ਦੱਤ ਆ ਗਿਆ, ਦੱਤ ਆ ਗਿਆ, ਸਾਡੇ ਕੋਲੇ ਸੰਜੇ ਦੱਤ ਆ ਗਿਆ।
ਸੰਜੇ ਦੱਤ ਆ ਗਿਆ, ਦੱਤ ਆ ਗਿਆ। ਐਂ ਦੱਸ, ਐਂ ਰੋਕ ਲੈ ਬਾਬਾ, ਰੋਕ ਲੈ ਬਾਬਾ।
ਜ਼ੁਲਫਾਂ ਆ ਗਈਆਂ ਸੰਜੇ ਦੱਤ ਦੀਆਂ। ਓ
ਕੁੜੀ ਕਹੇ ਜੀ ਚਾਹੀਦੀ ਆ?
ਕੁੜੀ ਤੇ
ਕਾਲੀ ਹੋਵੇ, ਗੋਰੀ ਹੋਵੇ, ਕਟਰੀਨਾ ਕੈਫ ਹੋਵੇ ਕਿ ਮਿਸ ਪੂਜਾ ਹੋਵੇ ਕਿ ਭੱਠੇ ਵਾਲੀ ਹੋਵੇ?
ਕੋਈ ਹੋਵੇ, ਬਸ ਕੁੜੀ ਹੋਵੇ, ਵਿਆਹ ਕਰਵਾ ਦੇ।
ਬਿਹਾਰਨ ਚੱਲ ਜੂ? ਬਿਹਾਰਨ, ਬਿਹਾਰਨ।
हमारे पास में एक रिश्ता है, यूपी से है लड़की, तुहार को चलेगी?
ਹਾਂਜੀ। ਉਹ ਬਾਬਾ, ਮੈਂ ਤਾਂ ਪੰਜਾਬੀ ਹਾਂ, ਕੁੜੀ ਬਿਹਾਰ ਤੋਂ, ਮੇਰੇ ਨਾਲ ਤਾਂ ਪੰਜਾਬੀ ਚ ਗੱਲ ਕਰ।
ਉਹ ਥੋੜਾ ਜਿਹਾ ਨਾ ਉਧਰ ਆਫਟਰ ਆਲ ਉਧਰ ਚੱਲਿਆ ਜਾਂਦਾ ਦਿਮਾਗ। ਮੈਂ ਕਹਿਣਾ ਵੀ ਤੈਨੂੰ ਰਿਸ਼ਤਾ ਜੇ ਉਧਰੋਂ ਕਰਾ ਦਿਆਂ।
ਕਰਾ ਦੇ, ਕਰਾ ਦੇ,
ਗੱਲ ਸੁਣ ਬਾਈ,
ਹਾਂ
ਪਾਰ ਹੀ ਪਾਰ ਪਾਰ ਪਾਰ।
ਬਾਈ, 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 ਬੈਠੀ ਤੂੰ ਜਾ ਕੇ ਮਾੜਾ ਜਿਹਾ ਬੈਠੀ, ਗੱਲ ਕਰ।
ਹਾਂ ਬਈ, ਬਹਿ ਜਾਂਦੇ ਬਾਬਾ, ਕੋਈ ਗੱਲ ਨੀ।
ਹਾਂ, ਗੱਲ ਕਰਨੀ ਹੈਗੀ ਉਹਦੇ ਨਾਲ।
ਇੱਧਰ ਆ ਜਾ ਬਾਬਾ।
ਨਾ ਤੂੰ ਚੰਗਾ ਗਾ
ਹਾਂ,
ਨਾ, ਇਹਨੂੰ ਕੀ ਆਖੇ ਨਾ, ਜਿਹੜੀ ਮੇਰੇ ਨਾਲ ਕਰਾਉਣਾ ਸੀ ਰਿਸ਼ਤਾ ਯੂਪੀ ਵਾਲੀ, ਇਹਨੂੰ ਕਿਉਂ ਕਰਾਈ ਜਾਂਦਾ ਇੱਥੇ?
ਕਿਉਂ ਉਹ ਕੰਜਰ ਦੇ ਤੋਂ ਕੋਈ ਲੈ ਲਾਂਗੇ ਚਾਰ ਪੈਸੇ।
ਮੈਂ ਰੋਲ ਦੂੰ, ਰੋਲ ਦੂੰ ਉਹਦੇ ਪਿੱਛੇ ਤਾਂ ਨੰਗੀਆਂ ਤਲਵਾਰਾਂ ਤੇ ਤੁਰ ਜਾਂਗੇ, ਨੰਗੀਆਂ ਤਲਵਾਰ।
ਕੌਣ ਤੂੰ?
ਹਾਂ,
ਤੂੰ ਕੰਜਰ ਦਾ ਨੰਗੇ ਢਲਿਆ ਤੈਨੂੰ ਤੁਰ ਸਕਦਾ ਨੰਗਾ ਤਲਵਾਰ ਤੇ ਬਹਿ ਜਾ ਇੱਥੇ।
ਮੈਂ ਬਾਪੂ ਹੋਈਆਂ, ਘਰੇ ਹੋਈਆਂ ਤੇ ਮੈਂ ਢਾਲੂੰਗਾ ਇੱਥੇ।
ਅੱਛਾ ਕਿ ਉਹ ਰੋ ਨਾ, ਕੋਈ ਨਾ, ਲਿਟੀ ਨਾ, ਉਹ ਤੂੰ ਆਖੇ ਲੱਗਿਆ ਕਰ। ਉਹ ਲੱਗ ਗਿਆ ਲਿਟਣ ਮੇਰਾ ਸਾਲਾ, ਇੱਕ ਤਾਂ ਜਵਾਕਾਂ ਲੱਗਾ ਐ ਲਿਟਣ ਲੱਗ ਜਾਂਦਾ। ਓਹੋ, ਇੱਕ ਗੰਦੀ ਲਾਤ, ਮਜ਼ਾ ਨਾ ਸਵਾਦ।
ਮੈਂ ਨਹੀਂ ਮੰਨਦਾ, ਉਹ ਵੀ ਚਾਹੀਦੀ ਹੈ ਜਿਹੜੀ ਤੂੰ ਆਖਿਆ ਸੀ।
ਹੋ ਉਹ ਜ਼ਬਾਨ ਖਰਾਬ ਹੋਈ ਜਾਂਦਾ ਇੱਥੇ, ਬਹਿ ਜਾ ਯਾਰ।
ਮੈਂ ਨਹੀਂ, ਉਹ ਵੀ ਲਿਆਊਂਗਾ।
ਮੈਂ ਕਰੂੰਗਾ ਫਿਰ ਦਿਮਾਗ ਖਰਾਬ।
ਆ ਲੈ ਹੁਣ ਇੱਕ ਗੱਲ ਹੋਰ ਸੁਣ ਲੈ।
ਹਾਂ।
ਆ ਨਵਾਂ ਮੁੰਡਾ ਇੱਕ ਹੋਰ ਆਇਆ ਪੜ੍ਹਿਆ ਲਿਖਿਆ।
ਪੜ੍ਹਿਆ ਲਿਖਿਆ ਹੈ?
ਹਾਂ, ਇਹਨੂੰ ਵੀ ਫਸਾਉਣੇ ਆ।
ਸਦਲਾ ਸਦਲਾ ਸਦਲਾ।
ਇਹਨੂੰ ਕੀ ਧੋਖੇ ਨਾਲ ਫਸਾਈਏ?
ਇਹਨੂੰ ਐ ਕਹਦੇ ਕਿ ਜਿਹਦੇ ਜਿਹਦੇ ਕੇ ਪਸ਼ੂ ਨਹੀਂ ਮਿਲਦੇ ਕਿ ਖੜਾ ਹੋ ਜੀ।
ਪਸ਼ੂ ਨਹੀਂ ਮਿਲਦੇ ਹਨਾ?
ਹਾਂ, ਪਸ਼ੂ।
ਆਹ ਚੱਲੂ ਟੇਵਾ ਹਨਾ?
ਹਾਂ।
ਕਿਸੇ ਨਾ ਕਿਸੇ ਦੇ ਪਸ਼ੂ ਤਾਂ ਖਰਾਬ ਹੁੰਦਾ ਹੀ ਆ।
ਖਰਾਬ ਹੁੰਦਾ ਹੀ ਹੈ।
ਲੈ ਮਾੜਾ ਜਿਹਾ ਮੈਂ ਗਾਣਾ ਕੋ ਪਰ ਇਹਨੇ ਸਿਰ ਘਮਾਈ ਤੂੰ।
ਮੈਂ ਕਹਾ ਦੂੰ। ਹਾਂ।
ਹਾਂ, ਗੱਲ ਸੁਣ, ਜਿੰਨਾ ਵੱਧ ਸਿਰ ਘਮਾਏਗਾ ਓਨੇ ਲੋਕ ਵੱਧ ਫਸਣਗੇ ਆਪਣੇ ਕੋਲੇ।
ਠੀਕ।
ਹਾਂ।
ਮੈਂ ਸਰ ਘਮਾਉਂਗਾ।
ਹੋ ਤੇਰਾ ਯਾਰ ਵਪਾਰੀ,
ਯਾਹੂ।
ਓ ਤੇਰਾ ਯਾਰ ਵਪਾਰੀ, ਤੇਰਾ ਯਾਰ ਵਪਾਰੀ ਡੰਗਰਾਂ ਦਾ ਕੋਈ ਕੱਟਾ ਬੱਚਾ ਵੇਚ ਕੁੜੇ।
ਯਾਹੂ।
ਯਾਰ ਵਪਾਰੀ ਡੰਗਰਾਂ ਕੋਈ ਕੱਟਾ ਬੱਚਾ ਵੇਚ ਕੁੜੇ।
ਦਾ ਯਾਰ ਵਪਾਰੀ ਡੰਗਰਾਂ ਦਾ ਕੋਈ ਕੱਟਾ।
ਤੂੰ ਗਾਲਾ ਪਰਾਉਣਿਆ ਵਿੱਚ, ਮੈਨੂੰ ਨਾ ਗਾਉਣ ਦੇਈਂ, ਜੋ ਮੇਰਾ ਕੀੜਾ ਭਰਾ ਪਾਦਾ ਮੈਂ ਗਾਉਂ। ਹੁਣ ਸੁਣ ਲੈ। ਹੋ ਕਦੇ ਸ਼ਾਨ ਬੂਰਾ ਵੇਚ, ਹੋ ਕਦੇ ਕਬਾੜ ਵੇਚ, ਤੇਰਾ ਯਾਰ ਵਪਾਰੀ ਕਬਾੜੀਆ ਕੁੜੇ, ਕਦੇ ਰੋਟੀਆਂ ਦਾ ਬੂਰਾ ਵੇਚ ਕੁੜੇ। ਯਾਰ ਵਪਾਰੀ ਕਬਾੜ ਦਾ ਨੀ ਕੋਈ ਬੂਰਾ ਵੇਚ ਕੁੜੇ। ਯਾਰ ਵਪਾਰੀ ਵਪਾਰ ਦਾ ਕੋਈ ਕੱਟਾ ਬੱਚਾ ਵੇਚ ਕੁੜੇ।
ਓਏ ਚੌਰਿਆ ਬੜਿਆ, ਬੱਠਲ ਨਾ ਭੰਨ ਦੀ ਮਾਰ ਮਾਰ ਕੇ ਕਿਤੇ ਆਪਣਾ ਬੱਠਲਾ ਨਾ ਮਾਤਾ।
ਹਾਂ ਬਾਬਾ ਜੀ।
ਆ ਗਿਆ ਮੂੰਹ ਚੱਕ ਕੇ ਲੈ। ਹਾਂ ਬਾਬਾ ਜੀ ਅੱਗੇ।
ਉਹ ਛੋਟੇ ਦਾ ਬੱਕਰੀ ਵੀ ਹੈ ਨਹੀਂ, ਉਹ ਤੂੰ ਮੱਝ ਦੀ ਦੁੱਧ ਦੇ ਕਿੱਥੋਂ ਆ ਗਿਆ ਉੱਠ ਕੇ?
ਉਹ ਮੈਂ ਕੱਟਾ ਜਿਹਾ ਫੜਿਆ ਸੀਗਾ, ਦੁੱਧ ਨਹੀਂ ਦਿੰਦਾ।
ਉਹ ਕੱਟਾ ਦੱਸ ਨਹੀਂ ਦਿੰਦਾ, ਇਹ ਤਾਂ ਆਂਦਾਗਾ।
ਇਹ ਬਈ ਹਿੱਲਿਆ, ਇਹਦੇ ਲੋਡ ਪੈ ਗਿਆ ਦਿਮਾਗ ਤੇ।
ਗੱਲ ਸੁਣੀ।
ਹਾਂ।
ਪਿੱਛੇ ਹੋ ਪਿੱਛੇ ਮਾੜਾ ਜਿਹਾ। ਪੜਿਆ ਕਿੰਨਾ ਹੈਗਾ?
ਮੈਂ 12।
ਮੈਂ 12 ਪੜਿਆ, ਕੱਟਾ ਦੁੱਧ ਨਹੀਂ ਦਿੰਦਾ, ਪੜਿਆ 12 ਗਾ, ਦੇਖ ਲੈ ਲੈ ਆ 12 ਪੜਾ ਵੇਖ ਲੈ।
ਸਿੱਧਰਾ ਐਂ ਕਰ।
ਸਿੱਧਰਾ ਇਹ। ਕਿੰਨਾ ਟਾਈਮ ਹੋ ਗਿਆ ਕੱਟੇ ਸੂਏ ਨੂੰ?
ਹੋ ਗਏ ਹੋਣਗੇ, ਪਤਾ ਹੀ ਨਹੀਂ ਯਾਰ, ਸੂਆ ਤਾਂ ਸੀਗਾ ਪਰ ਐ ਨਹੀਂ ਪਤਾ।
ਮਗਰ ਮਗਰ ਕੀ ਸੀ, ਬੱਚਾ ਕਿ ਬੱਚੀ ਸੀ?
ਓਏ ਮੈਂ ਤਾਂ ਦੱਸੀ ਤਾਂ ਨਾ, ਫੜ ਕੇ ਲੈ ਆਗੇ।
ਹਾਂ, ਕੀ ਕਹਿੰਦਾ?
ਫੜ ਕੇ ਕੱਟਾ ਲਿਆਂਦਾ ਹੈਗਾ।
ਹਾਂ।
ਮੈਂ ਕਿਹਾ ਦਿੱਤਾ ਕੀ ਹੈ, ਕੱਟਾ ਦਿੱਤਾ ਕਿ ਬੱਚੀ ਦਿੱਤੀ ਹੈ ਕਿ ਬੱਚਾ? ਕਹਿੰਦਾ ਤਾਂ ਮੈਨੂੰ ਪਤਾ ਨਹੀਂ।
ਇੱਕ ਗੱਲ ਹੋਰ ਸੁਣ ਲਾ।
ਹਾਂ।
ਹੈ ਤਾਂ ਇਹ ਠੱਗੀ ਦਾ ਜਾਲ ਹੀ ਹੈ।
ਠੱਗੀ ਦਾ ਜਾਲ ਹੀ, ਇਹਨਾਂ ਨੂੰ ਤਾਂ ਨੌਲੇਜ ਹੀ ਨਹੀਂ।
ਮੇਰੀ ਗੱਲ ਸੁਣ ਲੈ, ਨਾ ਤਾਂ ਆਪਾਂ ਕਿਸੇ ਧਰਮ ਨੂੰ ਅੱਜ ਮਾੜਾ ਕਹਿਣਾ, ਨਾ ਆਪਾਂ ਕਿਸੇ ਧਰਮ ਨੂੰ ਕੱਲ ਮਾੜਾ ਕਹਿਣਾ।
ਹਾਂ, ਸਹੀ ਗੱਲ ਆ।
ਸਾਡੇ ਵਾਸਤੇ ਕੋਈ ਪੀਰ ਫਕੀਰ ਨਹੀਂ ਮਾੜਾ, ਕੋਈ ਦੇਵੀ ਦੇਵਤਾ ਨਹੀਂ ਮਾੜਾ।
ਹਾਂ।
ਸਾਨੂੰ ਤਾਂ ਉਹ ਲੋਕ ਮਾੜੇ ਲੱਗਦੇ ਜਿਹੜੇ ਲੋਕਾਂ ਨੂੰ ਡਰਾ ਡਰਾ ਕੇ ਪੈਸੇ ਲੁੱਟਦੇ।
ਹਾਂ।
ਠੀਕ ਆ।
ਸਹੀ ਗੱਲ।
ਨਾ ਅਸੀਂ ਕਿਸੇ ਪੀਰ ਨੂੰ ਨਿੰਦਗੇ, ਨਾ ਅਸੀਂ ਕਿਸੇ ਫਕੀਰ ਤੇ ਬਾਕੀ ਇੱਕ ਗੱਲ ਰਹਿ ਗਈ, ਜਿੱਥੇ ਮਰਜ਼ੀ ਜਾਓ ਭਾਈ, ਕਦੇ ਕਿਸੇ ਦਾ ਮਾੜਾ ਨਹੀਂ ਕਰਨਾ ਚਾਹੀਦਾ।
ਆਪਾਂ ਲੋੜ ਹੀ ਨਹੀਂ ਨਿੰਦਦੀ। ਉਹ ਅਗਲੇ ਦੀ ਮਰਜ਼ੀ ਹੈ, ਜਿੱਥੇ ਮਰਜ਼ੀ ਜਾਣਾ, ਜਿੱਥੇ ਆਓ ਜਾਓ।
ਹਾਂ, ਤੇ ਬਾਕੀ ਗੱਲ ਹੋਰ ਆ, ਕਦੇ ਵੀ ਕਿਸੇ ਦਾ ਮਾੜਾ ਨਹੀਂ ਸੋਚਣਾ, ਕਿਸੇ ਨਾਲ ਠੱਗੀ ਨਹੀਂ ਮਾਰਨੀ।
ਹਾਂ,
ਤੇ ਬਾਕੀ ਅੱਜ ਇੱਕ ਮੈਚ ਚੱਲੀ ਜਾਂਦਾ ਆਪਣਾ ਪੰਜਾਬ ਕਿੰਗ ਦਾ ਤੇ ਮੁੰਬਈ ਇੰਡੀਅਨ ਦਾ, ਉਹਦੇ ਚ ਆਪਾਂ ਪੰਜਾਬ ਨੂੰ ਜਿਤਾਉਣਾ ਤੇ ਐਤਕੀ IPL ਦੀ ਟਰੋਫੀ ਪੰਜਾਬ ਜਿੱਤੇ ਆਪਣੀ।
ਬਸ ਠੀਕ ਆ ਬਾਬਾ।
ਠੀਕ ਆ।
ਠੀਕ ਆ।
ਹਾਂ, ਬੋਲੋ ਕੀਚਰ ਠੱਗ ਕੀ।
ਲੈ ਵੀ ਸੰਗਤੇ, ਦੀਵਾਨ ਸਮਾਪਤੀ ਹੈ, ਪੁੱਛਾਂ ਨਿਕਲ ਗਈਆਂ, ਸਾਰੇ ਜਣੇ ਆਪੋ ਆਪਦੇ ਘਰੇ ਜਾ ਕੇ ਰੋਟੀ ਖਾ ਲਿਓ, ਇੱਥੇ ਭਾਈ ਲੰਗਰ ਮੁੱਕ ਗਿਆ।
ਬਾਬਾ ਐਂ ਕਰਕੇ ਦਿਖਾਈ ਜਿਵੇਂ ਉਹ ਬੋਲਦਾ ਯੇ।
ਓਏ ਕੀ ਇਹ ਸਤਿ ਸ੍ਰੀ ਅਕਾਲ।
ਤਾਂ ਲਾ ਕੇ ਦਿਖਾ ਦੇ ਇੱਕ।
ਹੈਂ, ਜਸ ਗਾਣਾ ਸੁਣਾ ਦਿੰਦੇ ਵੇਲੇ ਇੱਕ।
ਗਾਣਾ ਸੁਣਾ ਦੇ ਬਾਬਾ, ਬਾਬਾ ਗਾਣਾ ਸੁਣਾ, ਮੈਂ ਨੱਚਦਾ ਬਾਬਾ ਹੁਣ। ਇੱਕ ਗਾਣੇ ਤੇ ਨੱਚੂ ਮੈਂ, ਬਾਹਲੇ ਤੇ ਨੱਚਦਾ ਤੂੰ ਲੈ।
ਆ ਲੈ। ਸਾਰੇ ਤੁਸੀਂ ਐਂ ਕਰੋ, ਸਾਰੇ ਆਪਦੀ ਪੜਾਸ ਕੱਢ ਲਓ।
ਉਹ ਨਹੀਂ, ਇਹ ਨਹੀਂ ਨੱਚਦੇ, ਮੈਂ ਨੱਚੂਆ, ਇਹ ਤੋਂ ਬਾਅਦ ਇਹਨਾਂ ਨੂੰ ਨਚਾ ਦੀ ਭਾਵੇਂ।
ਮੈਂ ਗਾਣਾ ਗਾਊਂ ਬਾਹਲਾ ਸੋਹਣਾ, ਇਹਨਾਂ ਨੱਚ ਲੈਂਦੇ।
ਤੂੰ ਯਾਰ ਤੂੰ ਬਾਬਾ ਫਿਰ ਬਾਬੇ ਵਾਲੀ ਦਾ ਨਹੀਂ ਰੱਖਦਾ।
ਚੱਲ ਠੀਕ ਹੈ।
ਚੱਲ ਐਂ ਕਰ ਲੈ। ਤੂੰ ਚੁੱਪ ਕਰ ਜਾ। ਤੂੰ ਮੈਂ ਨਹੀਂ, ਮੈਂ ਮੇਰੇ ਬਾਬੇ ਦੇ ਗਾਣੇ ਤੇ ਨੱਚੂ ਨਹੀਂ।
ਚੱਲ ਮੈਂ ਸੁਣਾ ਫਿਰ।
ਤੂੰ ਗਾ।
ਚਿੱਟੇ ਸੂਟ ਤੇ ਦਾਗ ਪੈ ਗਏ, ਚਿੱਟੇ ਸੂਟ ਤੇ ਦਾਗ ਪੈ ਗਏ, ਗਲੀ ਤੇਰੀ ਵਿੱਚ ਗਾਰਾ ਦੇ ਕਣੀਆਂ ਚ ਮੈਂ
ਚੱਕ ਲੈ ਬਾਬਾ।
ਮੈਂ ਤਾਂ ਆਪਣੇ ਤੂੰ ਚਿੱਟੇ ਸੂਟ ਤੇ ਦਾਗ ਪੈ ਗਏ, ਗਲੀ ਤੇਰੀ ਵਿੱਚ ਗਾਰਾ ਦੇ ਕਣੀਆਂ ਚ ਮੈਂ ਭਿੱਜ ਗਈ, ਤੈਨੂੰ ਮਿਲਣ ਆਈ।
ਬਾਬਾ।